ਅ, ਸਤਵਿੰਦਰ ਸਿੰਘ ਜੀ, ਅ, ਤੁਹਾਡੇ ਕਿੰਨੇ ਬੱਚੇ ਨੇ ਪਰਿਵਾਰ ਦੇ ਵਿੱਚ ਤੇ ਜਿਹੜਾ ਰਮਨਦੀਪ ਹੈ ਉਹਦੇ ਬਾਰੇ ਦੱਸੋ, ਕਿਹੋ ਜਿਹਾ ਮੁੰਡਾ ਹੈ, ਕੀ ਕੰਮ ਕਾਰ ਕਰਦਾ ਹੈ?
ਕਿਸੇ ਹੋਰ ਨੇ ਆ ਕੇ ਦੱਸਿਆ, ਕਹਿੰਦਾ ਵੀ ਦੋ ਗੱਡੀਆਂ ਆਈ ਸੀ, ਸਿਵਲ ਕੱਪੜਿਆਂ 'ਚ ਸੀ, ਉਹਨਾਂ ਕੋਲ ਹਥਿਆਰ ਵਗੈਰਾ ਹੈ ਸੀ ਵੀ ਉਹ।
ਹੂੰ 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 ਮੁਲਾਜ਼ਮ ਆਏ ਸੀ?
ਹਾਂਜੀ, ਇਹ ਤਾਂ ਪਤਾ ਨਹੀਂ ਵੀ ਮੁਲਾਜ਼ਮ ਸੀ ਕਿ ਕੌਣ ਸੀ, ਸਿਵਲ ਵਰਦੀ 'ਚ ਸੀ।
ਹੂੰ ਜੀ, ਵੀ ਮੁੰਡੇ ਨੂੰ ਲੈ ਗਏ। ਹੂੰ
ਤਾਂ ਉਹਨੂੰ ਚੱਕ ਕੇ ਲੈ ਗਏ ਜੀ ਉਹ।
ਹੂੰ
ਅਸੀਂ ਜੀ ਉੱਥੇ ਗਏ, ਪਤਾ ਕਰਿਆ ਵੀ ਕੌਣ ਸੀ, ਵੀ ਕਿਸੇ ਨੇ ਦੱਸਿਆ ਨਹੀਂ ਵੀ ਪਤਾ ਨਾ ਉਹਨਾਂ ਨੇ ਦੱਸਿਆ। ਉਹਨਾਂ ਨੇ ਧੱਕੇ ਨਾਲ ਬਿਠਾਇਆ, ਫੋਟੋ ਫੋਟੋ ਖਿੱਚੀ ਉਹਦੀ ਅਤੇ ਗੱਡੀ 'ਚ ਬਿਠਾ ਕੇ ਲੈ ਗਏ ਜੀ।
ਹੂੰ
ਤਾਂ ਅਸੀਂ ਜੀ ਫਿਰ ਮੈਂ ਆਪਣੇ ਹੋਰ ਬੰਦਿਆਂ ਨੂੰ, ਭਰਾ ਨੂੰ ਅਤੇ ਹੋਰ ਵਿਹੜੇ 'ਚ ਫੋਨ ਕੀਤਾ ਵੀ ਇੱਦਾਂ ਇੱਦਾਂ ਗੱਲ ਹੋਈ ਵੀ।
ਹੂੰ ਹੂੰ ਹੂੰ
ਅਸੀਂ ਘਨੌਰ ਗਏ ਜੀ ਥਾਣੇ 'ਚ।
ਹੂੰ
ਫਿਰ ਥਾਣੇ 'ਚ ਜਾ ਕੇ ਅਸੀਂ ਜੀ ਕਿਹਾ ਵੀ ਇੱਦਾਂ ਇੱਦਾਂ ਗੱਲ ਹੈ ਜੀ, ਸਾਡੇ ਬੱਚੇ ਨੂੰ ਕੋਈ ਉਠਾ ਕੇ ਲੈ ਗਏ।
ਹੂੰ
ਤਾਂ ਫਿਰ ਸਾਨੂੰ ਪੁਲਿਸ ਨੇ ਦੱਸਿਆ ਵੀ ਤੁਹਾਡਾ ਮੁੰਡਾ ਵੀ ਪੁਲਿਸ ਦੇ ਹਿਰਾਸਤ 'ਚ ਹੈ।
ਜੀ। ਅ, ਸਤਵਿੰਦਰ ਸਿੰਘ ਜੀ, ਤੁਸੀਂ ਵੀ ਬਿਮਾਰ ਚੱਲ ਰਹੇ ਹੋਗੇ, ਤੁਸੀਂ ਕੀ ਕੰਮਕਾਰ ਕਰਦੇ ਸੀ ਪਹਿਲਾਂ, ਤੇ ਜਿਹੜੇ ਬਾਕੀ ਦੇ ਤੁਹਾਡੇ ਬੱਚੇ ਨੇ ਉਹ ਕਿਵੇਂ ਕੰਮ ਕਰਦੇ ਨੇ, ਜਿਹੜੇ ਦੋ ਬੇਟੇ ਹੋਰ ਨੇ ਤੁਹਾਡੇ?
ਮੈਂ ਜੀ ਪਹਿਲਾਂ ਮੈਂ ਤਾਂ ਸਿਕਿਉਰਿਟੀ 'ਚ ਲੱਗ ਜਾਂਦਾ ਸੀ ਜੀ, ਚੌਂਕੀਦਾਰਾ ਕਰ ਲੈਂਦਾ ਸੀ।
ਚੌਕੀਦਾਰਾ ਕਰਦੇ ਜੀ।
ਹੋਰ ਤਾਂ ਪਹਿਲਾਂ ਵੀ ਮੈਂ ਬਚਪਨ ਤੋਂ ਹੀ ਸ਼ੁਰੂ ਤੋਂ ਹੈਂਡੀਕੈਪ ਹਾਂ ਜੀ ਮੈਂ।
ਹੂੰ
ਮੇਰੀ ਲੈਫਟ ਆਰਮ ਹੈਂਡੀਕੈਪ ਨਾਲ ਡੈੱਡ ਹੈ ਬਿਲਕੁਲ।
ਹੂੰ ਹੂੰ
ਤਾਂ ਹੋਰ ਤਾਂ ਕੋਈ ਕੰਮ ਮੈਂ ਜ਼ੋਰ ਦਾ ਕਰ ਨਹੀਂ ਸਕਦਾ ਜੀ।
ਹੁਣ ਕੀ ਮੰਗ ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਆਪਣੇ ਬੇਟੇ ਬਾਰੇ?
ਅਸੀਂ ਤਾਂ ਜੀ ਮੰਗ ਕਰਦੇ ਹਾਂ ਕਿ ਉਹ ਜੀ ਸਾਡਾ ਬੱਚਾ ਬਿਲਕੁਲ ਬੇਕਸੂਰ ਹੈ, ਇਨਕੁਆਇਰੀ ਕਰੋ। ਇੱਥੇ ਪਿੰਡ 'ਚ ਹੀ ਰਹਿੰਦੇ ਹਾਂ ਅਸੀਂ, ਕਿਤੇ ਬਾਹਰ ਨਹੀਂ ਰਹਿੰਦੇ ਹੈਗੇ, ਨਾ ਕੋਈ ਦੂਰ ਰਿਹਾ ਉਹ ਕਿਤੇ।
ਹੂੰ
ਅਤੇ ਇੱਥੇ ਆ ਕੇ ਜੋ ਮਰਜ਼ੀ ਜਿਸ ਮਰਜ਼ੀ ਨੂੰ ਪੁੱਛ ਸਕਦੇ ਹੈ
ਜੀ
ਵੀ ਜੇ ਉਹਦੇ ਬਾਰੇ ਕੋਈ ਗਲਤ ਗਲਤ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ
ਵੀ ਇਨਸਾਫ ਮਿਲਣਾ ਚਾਹੀਦਾ, ਦੇਣਦਾਰ ਹੋ।
ਹਾਂਜੀ ਹਾਂ, ਉਹ ਉਹਦੇ ਬਾਰੇ ਕੋਈ ਵੀ ਐਸੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਨਾ ਸਾਨੂੰ ਕਦੇ ਮਿਲੀ ਹੈ।
ਹਾਂ,
ਤਾਂ ਸਾਨੂੰ ਤਾਂ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ, ਬਿਲਕੁਲ।
ਹਾਂਜੀ।
ਸੋ ਜਿਹੜੇ ਇਹਦੇ ਬਾਪੂ ਜੀ ਨੇਗੇ ਸਤਵਿੰਦਰ ਸਿੰਘ, ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਨੂੰ ਲੋਕਾਂ ਸਾਹਮਣੇ ਰੱਖਣਾ ਚਾਹੁੰਦਾ ਕਿ ਮੇਰੇ ਬੇਟੇ 'ਚ ਜੇ ਕੋਈ ਕਸੂਰ ਹੈ ਤਾਂ ਸਜ਼ਾ ਮਿਲੇ, ਪਰ ਅਸੀਂ ਇੱਕ ਬੇਹੱਦ ਗਰੀਬ ਪਰਿਵਾਰ ਦੇ ਵਿੱਚੋਂ ਆ ਤੇ ਜਿਹੜਾ ਰਮਨਦੀਪ ਹੈ ਉਹ ਗੱਡੀ ਚਲਾਉਂਦਾ ਸੀਗਾ ਭਾੜੇ ਦੀ, ਤੇ ਜਦੋਂ ਕਦੇ ਉਹਨੂੰ ਭਾੜੇ ਦੇ ਲਈ ਕੋਈ ਸਮਾਨ ਢੋਣ ਦੇ ਲਈ ਕੋਈ ਗ੍ਰਾਹਕ ਨਹੀਂ ਸੀ ਮਿਲਦਾ ਤਾਂ ਉਹ ਪਿੰਡ ਦੇ ਵਿੱਚ ਦਿਹਾੜੀ ਵੀ ਕਰਨ ਚਲਾ ਜਾਂਦਾ ਸੀ, ਯਾਨੀ ਕਿ ਦਿਹਾੜੀ ਮਜ਼ਦੂਰੀ ਕਰਨ ਵਾਲਾ ਰਮਨਦੀਪ ਹੈ। ਉਹਦੇ ਮਾਤਾ ਜੀ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਭੈਣ ਜੀ, ਤੁਹਾਡੇ ਤਿੰਨ ਬੇਟੇ ਨੇਗੇ, ਰਮਨਦੀਪ ਬਾਰੇ ਕਿਵੇਂ ਕਹੋਗੇ, ਕਿਹੋ ਜਿਹੇ ਸੁਭਾਅ ਦਾ ਸੀਗਾ ਤੇ ਘਰ ਦਾ ਖਰਚਾ ਚਲਾਉਣ ਦੇ ਲਈ ਰਮਨਦੀਪ ਸਾਰਾ ਕੁਝ ਉਹਦੇ ਉੱਪਰ ਡਿਪੈਂਡ ਹੈ ਤੁਹਾਡਾ?
ਹਾਂਜੀ, ਉਹਦੇ 'ਤੇ ਬਹੁਤ ਜ਼ਿਆਦਾ ਸਾਨੂੰ ਉਹ ਸੀ ਮਜਬੂਰੀ ਵਾਲਾ ਬੱਚਾ, ਬਹੁਤ ਸਮਝਦਾਰ ਬੱਚਾ ਉਹ ਸਾਡਾ, ਕੋਈ ਐਸੀ ਕੋਈ ਕੰਪਲੇਂਟ ਨਹੀਂ ਹੈਗੀ।
ਹੂੰ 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 ਠੀਕ ਹੈ।
ਉਹ ਤਾਂ ਹੋਰਾਂ ਨੂੰ ਵੀ ਬਹੁਤ ਸਿੱਖਿਆ ਦਿੰਦਾ ਵਿਚਾਰਾ।
ਹੂੰ
ਜ਼ਿੰਮੇਵਾਰੀ ਵੀ ਬਹੁਤ ਚੱਕਦਾ ਘਰ ਦੀ।
ਠੀਕ ਹੈ।
ਹੁਣ ਸਾਡਾ ਉਹਦੇ
ਕਦੇ ਕੋਈ ਘਰੇ ਘਰੇ ਤਾਂ ਨਹੀਂ ਕਦੇ ਕੋਈ ਇਹੋ ਜਿਹੀ ਗੱਲ ਕੀਤੀ ਹੋਈ ਵੀ ਜਿਹੜੀ ਆ ਸੋਸ਼ਲ ਮੀਡੀਆ ਤੇ ਕੁੜੀਆਂ ਨੇ?
ਨਾ ਜੀ ਨਾ, ਉਹ ਤਾਂ ਸਾਨੂੰ ਵੀ ਕਹਿੰਦਾ ਰਹਿੰਦਾ ਵੀ ਤੁਸੀਂ ਮੰਮੀ ਖੁਸ਼ ਰਿਹਾ ਕਰੋ, ਇੱਦਾਂ ਟੈਨਸ਼ਨ ਨਾ ਲਿਆ ਕਰੋ, ਕੋਈ ਨਹੀਂ ਗਰੀਬੀ ਆ ਚੱਕੀ ਜਾਊਗੀ ਆਪਣੀ, ਵੀ ਐਸਾ ਕੋਈ ਚੱਕਰ ਨਹੀਂ, ਦਿਨ ਮਾੜੇ ਆਉਂਦੇ ਹੀ ਰਹਿੰਦੇ ਆ।
ਜੀ। ਹੂੰ ਜੀ। ਦਿਹਾੜੀ ਵੀ ਕਰਦਾ ਰਿਹਾ ਪਿੰਡ 'ਚ?
ਪਿੰਡ 'ਚ ਦਿਹਾੜੀ ਪੈਟਰਨ 'ਚ ਚਲਿਆ ਜਾਂਦਾ ਜੀ ਉਹ, ਬਾਕੀ ਉਰੇ ਵੀ ਦਿਹਾੜੀ ਦਿਹੂੜੀ ਕਰ ਲੈਂਦਾ ਜੀ ਉਹ, ਕੋਈ ਐਸਾ ਕੰਮ ਨਹੀਂ, ਪੇਂਟ ਦਾ ਵੀ ਕਰ ਲੈਂਦਾ ਉਹ, ਉਹ ਮਿਸਤਰੀਆਂ ਨਾਲ ਵੀ ਚਲਾ ਜਾਂਦਾ ਜੀ ਉਹ, ਸਾਰੇ ਮਿਸਤਰੀਆਂ ਨਾਲ ਉਰੇ ਕੰਮ ਕੀਤਾ।
ਹੂੰ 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 ਯਾਨੀ ਕਿ ਯਾਨੀ ਕਿ ਆਪਾਂ ਇਹ ਕਹਿ ਸਕਦੇ ਕਿ ਘਰ ਦਾ ਜਿਹੜਾ ਸਾਰਾ ਖਰਚਾ ਹੈ ਉਹ ਰਮਨਦੀਪ ਦਿਹਾੜੀ ਜਾਂ ਗੱਡੀ ਚਲਾ ਕੇ ਉਹਦੇ ਨਾਲ ਚੱਲਦਾ ਸੀ।
ਉਹਦੇ ਨਾਲ ਚੱਲੀ ਜਾਂਦਾ ਜੀ। ਇੱਕ ਬੇਟਾ ਮੇਰਾ ਹੋਰ ਆ, ਉਹ ਵੀ ਵਿਚਾਰਾ ਪਹਿਲਾਂ ਪੇਂਟ ਕਰਦਾ ਸੀ, ਹੁਣ ਉਹ ਕਿਸੇ ਨਾਲ ਸਿਕਿਉਰਿਟੀ 'ਚ ਇਹਨਾਂ ਦੇ ਚੌਂਕੀਦਾਰ ਲੱਗਿਆ ਹੋਇਆ, ਹੁਣ ਹੀ ਲੱਗਿਆ।
ਹੂੰ ਚੌਂਕੀਦਾਰ ਲੱਗਿਆ ਜੀ। ਸੋ ਬਿਲਕੁਲ, ਸੋ ਤੁਸੀਂ ਦੇਖੋ ਕਿ ਉਹਦੇ ਮਾਤਾ ਪਿਤਾ ਨੇ ਇੱਕ ਬੇਹੱਦ ਗਰੀਬ ਪਰਿਵਾਰ ਹੈਗਾ ਜਿਨ੍ਹਾਂ ਨੇ ਆਪਣੇ ਬੇਟੇ ਦੇ ਲਈ ਇਨਸਾਫ ਦੀ ਮੰਗ ਕੀਤੀ। ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਦਿਖਾ ਦਈਏ ਕਿ ਇਹ ਪਿੰਡ ਵਾਸੀ ਨੇਗੇ ਜਿਹੜੇ ਲਗਾਤਾਰ ਰਮਨਦੀਪ ਨੂੰ ਜਾਣਦੇ ਰਹੇ ਨੇਗੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਬਾਈ ਜੀ, ਥੋੜ੍ਹੇ ਜਿਹਾ ਖੜੇ ਹੋ ਜਾਓ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਹੈ, ਐਕਸ ਸਰਵਿਸਮੈਨ ਫੌਜੀ।
ਜੀ ਜੀ। ਸਰ, ਕਿਵੇਂ ਲੱਗਦਾ ਹੈਗਾ ਰਮਨਦੀਪ ਨੂੰ, ਕਿਵੇਂ ਜਾਣਦੇ ਹੋ, ਕਿਹੋ ਜਿਹਾ ਮੁੰਡਾ ਸੀਗਾ, ਤੇ ਹੁਣ ਜਿਹੜਾ ਉਹਦੇ ਉੱਪਰ ਮਾਮਲਾ ਦਰਜ ਹੋਇਆ ਉਹਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ ਜਿਹੜੇ ਵਿਚਰਦੇ ਨੇ ਰੋਜ਼।
ਰਮਨ ਮੇਰਾ ਘਰ ਜਿਹੜਾ ਹੈਗਾ ਬਿਲਕੁਲ ਰੋਡ ਦੇ ਉੱਤੇ ਹੈ। ਉਹ ਆਪਣੇ ਘਰ ਤੋਂ ਜਦੋਂ ਕੰਮ ਤੇ ਜਾਂਦਾ ਸੀ, ਮੇਰੇ ਘਰ ਦੇ ਮੂਹਰੇ ਲੰਘ ਕੇ ਜਾਂਦਾ ਹਰ ਰੋਜ਼ ਸਵੇਰੇ ਸ਼ਾਮ, ਮੈਨੂੰ ਮਿਲ ਕੇ ਵੀ ਜਾਂਦਾ ਸੀ।
ਜੀ।
ਅਤੇ ਇੱਦਾਂ ਦਾ ਬੱਚਾ ਹੈ ਨਹੀਂ, ਪਤਾ ਨਹੀਂ ਕਿਵੇਂ ਹੋਇਆ, ਕੀ ਹੋਇਆ।
ਜੀ।
ਪਿਓ ਇਹਦਾ ਬਿਮਾਰ ਹੈ, ਹਰ ਇੱਕ ਤੀਜੇ ਦਿਨ ਉਹਦੀ ਡਾਇਲਸ ਹੁੰਦੀ ਹੈ ਅਤੇ ਘਰ ਦਾ ਖਰਚਾ ਸਾਰਾ ਉਸ ਬੱਚੇ 'ਤੇ ਹੀ ਨਿਰਭਰ ਹੈ।
ਜੀ। ਹੂੰ
ਇਹ ਪਤਾ ਨਹੀਂ ਕਿਸਮਤ ਨੇ ਕਿਸ ਤਰ੍ਹਾਂ ਮੋੜ ਪਾਇਆ।
ਜੀ।
ਮਤਲਬ ਬੱਚਾ ਬਹੁਤ ਇਮਾਨਦਾਰ ਅਤੇ ਮਿਹਨਤੀ ਹੈ, ਕੋਈ ਦਿਹਾੜੀ ਦਾ ਕੰਮ ਨਹੀਂ ਛੱਡਦਾ ਹੈਗਾ।
ਹੂੰ ਜੀ। ਹੂੰ
ਸਾਰਾ ਆਪਣੇ ਘਰ ਦਾ ਖਰਚਾ ਉਹਦੇ 'ਤੇ ਨਿਰਭਰ ਹੈ, ਕਿਉਂਕਿ ਬਾਪ ਤਾਂ ਬਿਮਾਰ ਪਿਆ, ਬੱਚੇ ਬਾਕੀ ਦੋ ਭਰਾ ਇਹਦੇ ਛੋਟੇ ਆ, ਉਹਨਾਂ ਦਾ ਵੀ ਲੋੜ ਇਹਦੇ 'ਤੇ ਹੀ ਹੈ।
ਜੀ ਜੀ। ਹੂੰ ਬਿਲਕੁਲ।
ਅਤੇ ਇਹ ਇੱਦਾਂ ਦਾ ਬੱਚਾ ਹੈ ਨਹੀਂ ਕਿ ਕੋਈ ਗਲਤ ਹਰਕਤ ਕਰੇਗਾ।
ਯਾਨੀ ਕਿ ਇਨਸਾਫ ਦੀ ਮੰਗ ਕਰਦੇ ਹੋ ਰਮਨਦੀਪ ਤੋਂ?
ਇਨਸਾਫ ਦੀ ਮੰਗ ਕਰਦੇ ਹਾਂ ਅਸੀਂ, ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ
ਪਿੰਡ ਦੇ ਵਿੱਚੋਂ ਕੋਈ ਵੀ ਬੱਚਾ ਬੰਦਾ ਉਹਦੀ ਸਹੁੰ ਸਹੁੰ ਨਹੀਂ ਖਾਂਦਾ ਹੈਗਾ ਕਿ ਇਹ ਬੱਚਾ ਗਲਤ ਹੈ।
ਜੀ। ਬਿਲਕੁਲ। ਸੋ ਜਿੰਨੇ ਪਿੰਡ ਵਾਸੀ ਨੇ ਸਾਨੂੰ ਪਹਿਲਾਂ ਵੀ ਜਿੱਥੇ ਰਸਤੇ 'ਚ ਮਿਲੇ ਉਹ ਵੀ, ਤੇ ਜਿਹੜੇ ਇਹ ਸਾਬਕਾ ਫੌਜੀ ਨੇ ਗਵਾਂਢੀ ਨੇਗੇ ਉਹਨਾਂ ਦੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਰਮਨਦੀਪ ਹੈ ਇੱਕ ਬੇਹੱਦ ਸ਼ਰੀਫ ਮੁੰਡਾ ਹੈ, ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ, ਕਿਉਂਕਿ ਤਿੰਨ ਭਾਈ ਨੇ, ਇੱਕ ਦੋ ਤੋਂ ਛੋਟੇ ਨੇ ਤੇ ਇੱਕ ਵੱਡਾ ਇੱਕ ਛੋਟਾ, ਤੇ ਰਮਨਦੀਪ ਵਿਚਕਾਰਲਾ ਮੁੰਡਾ ਯਾਨੀ ਕਿ ਉਹਨਾਂ ਦਾ ਦੂਜੇ ਨੰਬਰ ਤੇ ਹੈ। ਤੇ ਪਰਿਵਾਰ ਨੇ ਤੇ ਪਿੰਡ ਵਾਸੀਆਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਸਾਡੇ ਮੁੰਡੇ ਨਾਲ ਇਨਸਾਫ ਹੋਣਾ ਚਾਹੀਦਾ।